ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ, ਪਰੰਤੂ ਮੇਰੀ ਨਿਗਾਹ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ। ਕਿੱਡਾ ਵੱਡਾ ਸ਼ੱਕ ਪੈਦਾ ਕਰਤਾ। ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਆਉਂਦੇ ਆ, ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਗਾਹ। ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਵਾਰ ਆਪਦਾ ਅੱਗਾ ਪਿੱਛੇ ਹੀ ਵੇਖੀ ਜਾਂਦੇ, ਬੰਦਾ ਕੌਣ ਹੈ ਮੱਥਾ ਟੇਕਣ ਲੱਗਿਆ, ਇੱਧਰ ਕੌਣ ਹੈ, ਇੱਧਰ ਕੌਣ ਹੈ। ਮੈਨੂੰ ਜਸਟਿਸ ਨਹੀਂ ਦੇਣ ਲੱਗੇ ਇਹ। ਉਹ ਤੁਹਾਡੇ ਇਲਾਕੇ ਦਾ ਜਵਾਕ ਹੈ, ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵਿਸ਼ਵ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ। ਭਾਈ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਕਤਲ ਕਰਤਾ। ਉਹ ਤੁਸੀਂ ਅੱਜ ਉਹਦੀਆਂ ਵਕਾਲਤਾਂ ਕਰਨ ਖਾਤਰ ਖੜੇ ਹੁੰਦੇ ਹੋ। ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ, ਪਰੰਤੂ ਮੇਰੀ ਨਿਗਾਹ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ। ਕਿੱਡਾ ਵੱਡਾ ਸ਼ੱਕ ਪੈਦਾ ਕਰਤਾ। ਹਰੇਕ ਬੰਦਾ ਚੋਰ ਨਹੀਂ ਹੈ, ਹਰੇਕ ਬੰਦਾ ਬੇਈਮਾਨ ਨਹੀਂ ਹੈ, ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਆਉਂਦੇ ਆ, ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਗਾਹ। ਐਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਕਿ ਅਸੀਂ ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਵਾਰ ਆਪਦਾ ਅੱਗਾ ਪਿੱਛੇ ਹੀ ਵੇਖੀ ਜਾਂਦੇ, ਬੰਦਾ ਕੌਣ ਹੈ ਮੱਥਾ ਟੇਕਣ ਲੱਗਿਆ, ਇੱਧਰ ਕੌਣ ਹੈ, ਇੱਧਰ ਕੌਣ ਹੈ। ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ। ਮੈਨੂੰ ਜਸਟਿਸ ਨਹੀਂ ਦੇਣ ਲੱਗੇ ਇਹ। ਠੀਕ ਹੈ, ਮਾਨਯੋਗ ਕੋਰਟ ਆਪਣੀ ਵਾਹ ਲਾਉਂਦੀਆਂ ਨੇ, ਪਰੰਤੂ ਇਹਨਾਂ ਨੇ ਕਿੰਨੀ ਸਾਜ਼ਿਸ਼ ਦੇ ਅਧੀਨ ਇੱਕ ਵਕੀਲਾਂ ਦੀ ਭਾਈ ਫੌਜ ਖੜੀ ਹੈ, ਹਰੇਕ ਨੇ ਨਵੀਂ ਐਪਲੀਕੇਸ਼ਨ ਆਪਦੇ ਲਾ ਦੇਣੀ ਹੈ। ਆਖਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਭਾਉਣਾ ਇੱਕ ਫਰਜ਼ ਹੈ, ਤਾਂ ਜੱਜ ਸਾਹਿਬਾਨ ਆਪਦੇ ਦਾਇਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ? ਅੱਜ ਅੱਠ ਤਰੀਕਾਂ ਪੈ ਗਈਆਂ ਚਾਰਜ ਫਰੇਮ ਹੁੰਦਿਆਂ ਨੂੰ, ਪਰੰਤੂ ਲੱਗਣ ਨਹੀਂ ਦਿੰਦੇ। ਆਈ ਵਾਰ ਨਵੀਂ ਐਪਲੀਕੇਸ਼ਨ ਲਾ ਦਿੰਦੇ ਨੇ, ਆਈ ਵਾਰ ਨਵੀਂ ਐਪਲੀਕੇਸ਼ਨ ਲਾ ਦਿੰਦੇ ਨੇ। ਅਸੀਂ ਗੱਲਾਂ ਕਰਦੇ ਹਾਂ ਪੰਥ ਦੀਆਂ, ਗੱਲਾਂ ਕਰਦੇ ਹਾਂ ਸਾਡੇ ਏਕੇ ਦੀਆਂ, ਸਾਡਾ ਏਕਾ ਕਿੱਥੇ ਹੈ? ਅਸੀਂ ਸਿਰ ਤੇ ਬੰਨ੍ਹਣ ਵਾਲੇ ਪੱਗ, ਬੇਸ਼ੱਕ ਵਕੀਲ ਭਰਾਵਾਂ ਦਾ ਪੇਸ਼ਾ ਹੈ, ਰੁਜ਼ਗਾਰ ਹੈ, ਮੈਂ ਮੰਨਦਾ ਇਸ ਗੱਲ ਨੂੰ, ਪਰ ਰੁਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਵੀ ਕੱਲ ਨੂੰ ਕੋਈ ਬੰਦਾ ਮੈਨੂੰ ਠੇਕੇ ਤੇ ਕਹਿ ਦੇ ਤਾਂ ਬੱਚਾ ਦਸ ਬੋਤਲਾਂ ਵੇਚ ਲੈ, ਇੱਥੋਂ ਤੈਨੂੰ ਚੰਗੀ ਕਮਾਈ ਹੋ ਜਾਊਗੀ, ਪਰੰਤੂ ਮੇਰੀ ਆਤਮਾ ਮੈਨੂੰ ਝਿੜਕੂਗੀ ਵੀ ਤੇਰਾ ਪੁੱਤ ਤੈਨੂੰ ਇੱਜ਼ਤ ਦੀ ਰੋਟੀ ਦੇ ਕੇ ਗਿਆ, ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ। ਉਹ ਤੁਹਾਡੇ ਇਲਾਕੇ ਦਾ ਜਵਾਕ ਹੈ, ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵਿਸ਼ਵ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ। ਭਾਈ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਕਤਲ ਕਰਤਾ। ਉਹ ਤੁਸੀਂ ਅੱਜ ਉਹਦੀਆਂ ਵਕਾਲਤਾਂ ਕਰਨ ਖਾਤਰ ਖੜੇ ਹੁੰਦੇ ਹੋ। ਮੈਨੂੰ ਆਪਦੇ ਪੰਥ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਈ ਵਾਰੀ ਅਫਸੋਸ ਜ਼ਾਹਰ ਹੁੰਦਾ ਇਸ ਗੱਲ ਦਾ। ਉਹ ਤੁਸੀਂ ਤਾਂ ਮੈਨੂੰ ਇਕੱਲਾ ਨਾ ਛੱਡੋ ਯਾਰ, ਕੀ ਫਰਕ ਪੈ ਜਾਊਗਾ ਤੁਹਾਨੂੰ ਜੇ ਇੱਕ ਕਲਾਇੰਟ ਦੀ ਫੀਸ ਨਾ ਦੇਊਗਾ ਤਾਂ? ਕਿੰਨੀਆਂ ਕੁ ਫੀਸਾਂ ਲੈ ਲਓਗੇ? ਪੈਸੇ ਤੁਹਾਨੂੰ ਇਹ ਬੜੇ ਦੇ ਦੇਣਗੇ, ਪਰ ਉਹਦੇ ਵਿੱਚ ਕਿਲਕਾਰੀਆਂ ਹੋਣਗੀਆਂ, ਉਹਦੇ 'ਚ ਮੇਰੀਆਂ ਸੁਹਾਗਣਾਂ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ। ਇਹ ਪੈਸਾ ਗਿਆਰਾਂ ਇੱਕੀ ਝੋਨਾ ਲਾ ਕੇ ਨਹੀਂ ਕਮਾਉਂਦੇ, ਇਹ ਲੋਕਾਂ ਦੇ ਗਲ ਵੱਢ ਕੇ ਪੈਸਾ ਕਮਾਉਂਦੇ ਆ ਭਰਾਵੋ।